ਕਿਹੜੀ ਦੇਖਣੀ ਐ ਫਲੋਰਿੰਗ ਫਿਰ ਦੇਖੀ ਸਕਦੇ ਅੱਜ ਫੂਡ ਸੇਫਟੀ ਵੱਲੋਂ ਇੱਥੇ ਮਿਲ ਕੋ ਰੇਡ ਜੀ ਕੀਤੀ ਗਈ ਸੀ ਤੇ ਕੁਝ ਸਮਝਾਇਆ ਗਿਆ ਕੀ ਕੁਝ ਖਾਮੀਆਂ ਸੀ ਕਿ ਤੁਹਾਨੂੰ ਕਿਹਾ ਫੂਡ ਇੰਸਪੈਕਟਰ ਸਰ ਨੇ ਸਰ ਨੇ ਥੋੜਾ ਜਿਹਾ ਦੱਸਿਆ ਕੀ ਸਾਨੂੰ ਜਿਸ ਤਰ੍ਹਾਂ ਅਸੀਂ ਬਲਬਸ ਕੁਝ ਲਟਕੇ ਨੇ ਨਹੀਂ ਡਾਲੇ ਅਸੀਂ ਉਹਨਾਂ ਚੀਜ਼ਾਂ ਅਗਰ ਨੈਕਸਟ ਟਾਈਮ ਧਿਆਨ ਰੱਖਾਂਗੇ ਕੀ ਮਿਲ ਗਈ ਪ੍ਰੋਪਰ ਸੀ ਹਾਈਜਨਿਕ ਟੁੱਕੇ ਨੇ ਸਾਰਾ ਕੰਮ ਕਰੀਏ ਇੱਥੇ ਸਰ ਸਰ ਤੁਸੀਂ ਜਦੋਂ ਕਿਚਨ ਤੇ ਤੁਸੀਂ ਜਿਹੜਾ ਮਾਸਕ ਜਿਹੜਾ ਹੈਅਰ ਮਾਸਕ ਹੈਗਾ ਵਾ ਉਹ ਹੁਣ ਪਾਇਆ ਸੀ ਸਾਨੂੰ ਦੇਖ ਕੇ ਪਹਿਲੇ ਵੀ ਨਹੀਂ ਪਾਇਆ ਸੀ ਸਰ ਬਟ ਮੈਂ ਜਦੋਂ ਐਂਟਰ ਕੀਤਾ ਅਸੀਂ ਕਿਚਨ 'ਚ ਐਂਟਰ ਕਰਦੇ ਅਸੀਂ ਮਾਸਕ ਹੇਅਰ ਮਾਸਕ ਪਾ ਕੇ ਫੇਰੀ ਐਂਟਰ ਕਰਦੇ ਆ ਇਸ ਕਰਕੇ ਉਹ ਮਾਸਕ ਆਇਆ ਚਲੋ ਜਿਹੜੀ ਖਾਮੀਆਂ ਸਰ ਨਜ਼ਰ ਆਈਆਂ ਉਹ ਖਾਮੀਆਂ ਕੋਸ਼ਿਸ਼ ਕਰ ਦੂਰ ਹੋਣਗੇ ਮੈਂ ਵੀ ਸਰ ਅਗਲੇ ਦੱਸਿਆ ਨਾ ਵਸੀਦ ਮਲਗੀ ਆਜ ਤੋਂ ਸਟਾਰਟ ਕਰ ਦਾਂਗੇ ਮਲਗੀ ਸਾਰਿਆਂ ਨੂੰ ਪ੍ਰੋਪਰ ਯੂਨੀਫਾਰਮ ਪਲਸ ਜਿਹੜੇ ਗਲਵਜ਼ ਹੈ ਜਾ ਜੋ ਵੀ ਪ੍ਰੋਬਲਮ ਆਈ ਹੈ ਉਹ ਸਾਰੀ ਸੋਲਵ। ਪਹਿਲੇ ਗਾਈਡਲਾਈਨ ਦਾ ਰੂਪ ਇਹ ਨਹੀਂ ਕਦੀ ਮਿਲੀ ਸੀ। ਨਹੀਂ ਮਿਲਿਆ ਸੀ ਸਰ। ਪ੍ਰੋਪਰ ਫਾਲੋ ਕਰਦੇ ਪਏ ਅਸੀਂ। ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੀਆਂ ਜਿਹਨਾਂ ਕਰ ਪ੍ਰੋਬਲਮ ਆਈ ਹੈ ਉਹ ਵੀ ਅਸੀਂ ਮਲਕ ਸੋਲਵ ਕਰ ਦਾਂਗੇ। ਸਰ ਜਿਹੜਾ ਕੇਕ ਜਿਹੜੇ ਬੰਨ ਉਸ ਤੇ ਡੇਟਸ ਵੀ ਲਿਖੀ ਜਾਂਦੀ ਹੈ ਕੋਈ ਉਸ ਦੇ ਅੰਦਰ ਵੀ ਲਿਖਿਆ ਨੇ ਕੋਈ ਡੇਟ ਕੋਲੋਂ ਕੇਕ ਬਣਿਆ ਉਹ ਕੋਈ ਇਸ ਤਰ੍ਹਾਂ ਦੇ ਨਹੀਂ ਸਰ ਉਹ ਜੇ ਬੰਦੇ ਪਏ ਨੇ ਉਹਨਾਂ ਦੀ ਡੇਟ ਲਿਖਣੀ ਨਾ ਜੇ ਉਹਨਾਂ ਨੂੰ ਬਣੇ ਆ ਤੇ ਉਹਨਾਂ ਦੇ ਕਿੰਨਾ ਸਮੇਂ ਉਹ ਜਦੋਂ ਕੇਕ ਕਰਦੇ ਆ ਇਹ ਹੋ ਨਹੀਂ ਰਕਿਆ ਉਹਨਾਂ ਜਿਸ ਦਾ ਬੰਦੇ ਨੇ ਅੰਦਰ ਕੋਸ਼ਿਸ਼ ਰੱਖ ਦਿੰਦੇ ਆ ਕਿ ਥ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤਨਾਤਾਂ ਸਲਿਸਾ ਦੋ ਹਜ਼ਾਰ ਆਰਹਤੜਾ ਲੋਚ ਚੈਕਿੰਗ ਕੀਤੀ ਗਈ ਸੀ ਸਪੈਸ਼ਲ ਚੈਕਿੰਗ ਕੀਤੀ ਗਈ ਕੀ ਕੁਝ ਕਮੀਆਂ ਪਾਈ ਗਈ ਕੀ ਕੁਝ ਕਰਨ ਦੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੀਆਂ ਦਾ ਸੀਜ਼ਨ ਚੱਲ ਗਿਆ ਔਰ ਨਵਰਾਤਰੀਆ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਆ ਉਹਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤਿਉਹਾਰ ਜਿਹੜਾ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ ਨਵਰਾਤਰੀਆਂ ਦੀਆਂ ਖੁਸ਼ੀਆਂ ਸਾਰੇ ਮਨਾ ਰਹੇ ਆ ਲੋਕ ਘਰਾਂ ਚ ਜਾਗਰਣ ਕਰਾ ਰਹੇ ਆ ਮਾਤਰਾਣ ਦੀ ਚੌਂਕੀ ਚੱਲ ਰਹੀ ਹੈ ਔਰ ਸਾਡਾ ਜਿਹੜਾ ਫਿਰ ਇੱਕ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ ਕੋਈ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ ਸਰਕਾਰ ਵੱਲੋਂ ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੌਲਸਮ ਫੂਡ ਪਹੁੰਚਾਈਏ ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡਕੁਆਰਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡਸ ਦੇ ਵਿੱਚ ਰਹੋ ਵਾਧ ਤੋਂ ਵੱਧ ਲੋਕਾਂ ਨੂੰ ਦੀ ਚੈਕਿੰਗ ਕਰੋ ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ ਐਨਫੋਰਸਮੈਂਟ ਐਕਟੀਵਿਟੀਜ਼ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ ਸੋ ਇਸ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਬੇਕਰੀਜ਼ ਦੀ ਜਿਹੜੀ ਚੈਕਿੰਗ ਕਰ ਰਹੇ ਸੀ ਔਰ ਅਸੀਂ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਲ ਜਾਂਦੇ ਹੋਏ ਫਲੋਰਨ ਫੇਰੀ ਬੇਕਰੀ ਹੈ ਵੇਖੀ ਅਸੀਂ ਚੈਕਿੰਗ ਕੀਤੀ ਸੋ ਇਹਨਾਂ ਦੀ ਹਾਈਜੀਨ ਠੀਕ ਸੀ ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ ਕੋਈ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੇ ਜਿਹੜਾ ਹੈ ਕੇਕ ਦਾ ਸੈਂਪਲ ਜਿਹੜਾ ਹੈ ਉਹ ਕਲੈਕਟ ਕਰਾਂਗੇ ਸਰ ਗਲਵਸ ਕਿਸੇ ਨੇ ਨਹੀਂ ਸਰ ਮੰਨੀ ਪਰ ਮੰਨੀ ਬੇਕਰੀ ਹੈਗੀ ਆ ਕਾਫੀ ਸਭ ਲੋਕ ਇੱਥੋਂ ਕੇਕ ਖਾਂਦੇ ਪਰ ਅਸੀਂ ਵੇਖਿਆ ਕਿ ਕਿਸੇ ਨੇ ਹੱਥਾਂ ਤੇ ਗਲਵਸ ਨਹੀਂ ਪਾਏ ਜੀ ਜੀ ਮੈਂ ਉਹੀ ਉਹੀ ਤੁਹਾਨੂੰ ਕਹਿ ਰਿਹਾ ਕਿ ਇਹ ਇਹਨਾਂ ਦੇ ਜਿਹੜੀ ਬੇਕਰੀਜ਼ ਹੈ ਇਹਨਾਂ ਨੇ ਕੈਪਸ ਜੂੜ ਪਾਈਆਂ ਪਰ ਗਲਵਸ ਕਿਸੇ ਨੇ ਨਹੀਂ ਪਾਏ ਸੋ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਗਲਵਸ ਜਿਹੜੇ ਹੈ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ ਜਿਵੇਂ ਕਿ ਕੁਝ ਚੀਜ਼ਾਂ ਇਹਨਾਂ ਦੇ ਸੀ ਕੇ ਇਹਨਾਂ ਦੇ ਕਵਰਡ ਕਰਕੇ ਰੱਖੋ ਟੱਕ ਕੇ ਰੱਖੋ ਔਰ ਆ ਮਤਲਬ ਅਗਰ ਆਪਾਂ ਕਹੀਏ ਕਿ ਆਹ 온 ਦਾ ਹੋਲ ਜਿਸ ਦਾ ਬੇકરી ਦੇ ਵਿੱਚ ਗੰਦ ਹੁੰਦਾ ਹੈ ਬਹੁਤ ਉਹ ਤਾਂ ਨਹੀਂ ਸੀ ਪਰ ਠੀਕ ਹੈ ਕਿ ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜੇ ਇਸ਼ੂ ਸੀ ਉਹ ਅਸੀਂ ਇਹਨਾਂ ਨੂੰ ਕਹਿ ਦਿੱਤਾ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ ਐਂਡ ਵਿਲ ਫਾਲੋ ਇਟ ਸਰ ਫੂਡ ਸੇਫਟੀ ਲਿਸੈਂਸ ਐਨੂ ਗੁੱਡ ਸਰ ਹੈਗਾ ਜੀ ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਹੈ ਜੇ ਨਮੀ ਸਾਡੇ ਬੇકરીਜ਼ ਵਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਆਉਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਓ ਕਿ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜਨ ਨੂੰ ਇਨਸ਼ੋਰ ਕਰੋ ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ ਜਿਹੜੀ ਵੀ ਇੰਸਟੀਟਿਊਸ਼ਨਸ ਤੇ ਉਹਨਾਂ ਦੀ ਬਣਦੀ ਹੈ ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ ਜਿਹੜਿਆ ਸਾਡੇ ਵਿਭਾਗ ਦੇ ਜਿਹੜੇ ਫੂਡ ਇਨਸਪੈਕਟਰ ਫੂਡ ਸੇਫਟੀ ਆਫਿਸਰਸ ਨੇ ਇਨਾਂ ਨੂੰ ਅਪਰੋਚ ਕਰਾਉਣ ਇਹਨਾਂ ਨੂੰ ਸੀਕ੍ਰਟ ਇਨਫੋਰਮੇਸ਼ਨਸ ਦੇਣ ਤੇ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣ ਦੇ ਸਕਦੇ ਸਖਤ ਕਾਰਵਾਈ ਅਮਲ ਚਲੀ ਜਾਏ